ਸ਼੍ਰੀ ਬਾਲਾ ਜੀ ਕੈਸਟ ਪੇਸ਼ ਕਰਦੇ ਹਨ।
ਟੀਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਕਰਦੇ ਹਾਂ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਔਰ ਦਰਬਾਰ ਗਿਆਰ੍ਹਵੀਂ ਵਾਲੀ ਸਰਕਾਰ ਗੌਸ ਜਿਨ੍ਹਾਂ ਦੇ ਵੱਲੋਂ ਦੀ ਕੱਲ ਉਰਸ ਮੁਬਾਰਕ ਮੇਲਾ, ਜਿਹਦਾ ਕਿ ਅੱਜ ਜਾਗੋ ਕੱਢ ਕੇ ਜਿਹੜਾ ਕਿ ਅੱਜ ਮਨਾਉਣਾ ਸ਼ੁਰੂ ਕੀਤਾ ਜਾ ਰਿਹਾ ਮਹਿੰਦੀ ਰਸਮ ਦੇ ਨਾਲ ਢੋਲ ਦੀ ਥਾਪ ਤੇ। ਸ਼ੋਭਾ ਯਾਤਰਾ ਜਿਹੜੀ ਨਿਕਾਲੀ ਜਾ ਰਹੀ ਹੈ ਨਿਊ ਦਸ਼ਮੇਸ਼ ਨਗਰ ਕੋਟ ਖਾਲਸਾ ਦੇ ਵਿੱਚ ਗਿਆਰ੍ਹਵੀਂ ਵਾਲੇ ਗੌਸ ਪੀਰ ਸਰਕਾਰ ਦਾ, ਜਿਨ੍ਹਾਂ ਦਾ ਕਿ ਕੱਲ ਉਰਸ ਮਨਾਇਆ ਜਾ ਰਿਹਾ ਵਾ। ਤਾਂ ਰੌਣਕਾਂ, ਪੂਰਾ ਇਲਾਕਾ ਜਿਹੜਾ ਵਾ ਨਾਲ ਹੈ ਔਰ ਢੋਲ ਦੀ ਥਾਪ ਤੇ ਜਾਗੋ ਦੇ ਨਾਲ ਔਰ ਮਹਿੰਦੀ ਰਸਮ ਵੀ ਮਨਾਈ ਜਾਏਗੀ ਪੂਰੇ ਇਲਾਕੇ ਦੇ ਵਿੱਚ। ਦੇਖ ਸਕਦੇ ਹੋ, ਪੂਰਾ ਇਲਾਕਾ ਜਿਹੜਾ ਨਾਲ ਹੈ ਔਰ ਜਾਗੋ ਢੋਲ ਦੀ ਥਾਪ ਦੇ ਉੱਤੇ ਇੱਕ ਉਰਸ ਮਨਾਇਆ ਜਾ ਰਿਹਾ ਵਾ, ਜਿਹੜਾ ਕਿ ਨਿਊ ਦਸ਼ਮੇਸ਼ ਨਗਰ ਕੋਟ ਖਾਲਸਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਵਾ। ਤਾਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੁਹਾਡੇ ਆਪਣੇ ਚੈਨਲ Y G T V ਤੇ। ਗਿਆਰ੍ਹਵੀਂ ਵਾਲੀ ਸਰਕਾਰ ਦਰਬਾਰ ਕੋਟ ਖਾਲਸਾ ਨਿਊ ਦਸ਼ਮੇਸ਼ ਨਗਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਵਾ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੁਹਾਡੇ ਆਪਣੇ ਚੈਨਲ Y G T V ਤੇ। ਦਰਬਾਰ ਦੇ ਵਿੱਚ ਹਾਜ਼ਰੀ ਲਗਾਉਣ ਪੂਰੇ ਪਰਿਵਾਰ ਨੇ ਆਪਣੇ ਘਰ ਦੇ ਵਿੱਚ ਫੇਰੀ ਬੁਲਵਾਈ ਹੈ ਢੋਲ ਦੀ ਥਾਪ।
ਜੋ ਸਤਾਰਾਂ ਅਠਾਰਾਂ ਤੋਂ ਮੇਲਾ ਲੱਗਦਾ ਸੀ ਗਿਆਰ੍ਹਵੀਂ ਵਾਲੀ ਸਰਕਾਰ ਦਾ ਸੀ। ਹੁਣ ਦੋ ਸੌਣ ਦਾ ਮੇਲਾ ਪੰਜਾਬ ਵਿੱਚ ਬਾਬਾ ਮਾਈ ਜੋ ਖਾਲੜੇ ਮੇਲਾ ਮਿਲਦੇ ਸੀ, ਹੁਣ ਇੱਥੇ ਬਾਪੂ ਗਿਆਰ੍ਹਵੀਂ ਵਾਲੀ ਸਰਕਾਰ ਦੇ ਦਰਬਾਰ ਤੇ ਬਾਪੂ ਜਿੰਦਾ ਸ਼ਾਹ ਮਦਾਰ ਸਰਕਾਰ ਦਾ ਹਰ ਸਾਲ ਇਸੇ ਤਰ੍ਹਾਂ ਹੀ ਧੁੱਮ ਧਾਮ ਦੇ ਨਾਲ ਮੇਲਾ ਮਨਾਇਆ ਜਾਏਗਾ ਤੇ ਸੰਗਤਾਂ ਨੂੰ ਖੁੱਲ੍ਹੇ ਗੱਫੇ ਮੇਰਾ ਬਾਪੂ ਜੀ ਤੰਦਰੁਸਤੀਆਂ ਬਖਸ਼ੇ, ਖੁਸ਼ੀਆਂ ਬਖਸ਼ੇ, ਰਹਿਮਤਾਂ ਬਖਸ਼ੇ, ਮੇਰਾ ਬੱਚਿਆਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਕਾਰੋਬਾਰ ਤੇ ਲੈ ਕੇ ਜਾਵੇ। ਬਸ ਮੇਰੀ ਬਾਪੂ ਜੀ ਇਹੋ ਹੀ ਫਰਿਆਦ ਹੈ।
ਤਾਂ ਬੜਾ ਮਾਹੌਲ ਬਣ ਰਿਹਾ ਵਾ ਨਿਊ ਦਸ਼ਮੇਸ਼ ਨਗਰ ਕੋਟ ਨਾਲ। ਅੱਗੇ ਸਾਲ 'ਚ ਇੱਕੋ ਵਾਰੀ ਇਲਾਕਾ ਨਿਵਾਸੀਆਂ ਨੂੰ ਜਿਹੜਾ ਵਾ ਕਿ ਮਹਿਫਿਲਾਂ ਲੱਗਦੇ ਨਜ਼ਰ ਆਉਂਦੇ ਸੀ, ਹੁਣ ਦੋ ਵਾਰੀ ਹੈ ਜੋ ਬੜੇ ਬਾਬਾ ਜੀ ਦੇ ਵੱਲੋਂ ਹੁਕਮ ਹੋਇਆ ਵਾ ਤੇ ਦੋ ਸ਼ਬਦ ਤੁਹਾਡੇ।
ਇਸ ਤਰ੍ਹਾਂ ਹੀ ਬਾਬਾ ਜੀ ਹਾਕਮ ਸ਼ਾਹ ਜੀ ਦੇ ਦਰਬਾਰ ਤੇ ਮੇਲਾ ਬਾਪੂ ਦੇ। ਹਾਂਜੀ।
ਪਹਿਲਾਂ ਕਹਿੰਦੇ ਕਿ ਖਾਲੜੇ ਦੇ ਵਿੱਚ ਦਰਬਾਰ ਹੈਗਾ ਬੜਾ ਵੱਡਾ, ਤੇ ਉੱਥੇ ਵੀ ਇਸ ਤਰ੍ਹਾਂ ਹੀ ਚੱਲੇਗਾ ਸੇਮ ਡੇਟ?
ਹਾਂਜੀ। ਜੀ, ਹਾਂਜੀ, ਸੇਮ ਡੇ ਚੱਲੇ।
ਠੀਕ ਹੈ, ਤਾਂ ਲੱਗਦਾ ਕਿ ਹੁਣ ਇਸ ਇਲਾਕੇ ਦੀ ਵੀ ਜਿਹੜੀ ਮੁਹਾਰ ਹੈ ਵਾਜੇਗੀ, ਰੌਣਕਾਂ ਲੱਗਣਗੀਆਂ ਫਿਰ।
ਹਾਂਜੀ। ਜੀ, ਉਹ ਵੱਧ ਜਾਏਗੀ। ਹਾਂਜੀ, ਜ਼ਿਆਦੀਆਂ ਰੌਣਕਾਂ ਲੱਗਣਗੀਆਂ।
ਤੇ ਬੜਾ ਅੱਛਾ ਲੱਗਾ ਮੈਂ ਜਦੋਂ ਕੋਈ ਗੱਲ ਕਰਦੇ ਆ ਕਿ ਅੱਗੇ ਪੂਰੇ ਇਲਾਕੇ ਵਾਲਿਆਂ ਨੂੰ ਜਿਹੜਾ ਹੁੰਦਾ ਸੀ ਕਿ ਇੱਕ ਜਿਹੜਾ ਕਿ ਮਹਿਫਿਲ ਨਜ਼ਰ ਆਉਂਦੀ ਸੀ ਸਾਲ ਦੇ ਵਿੱਚ ਅਕਤੂਬਰ ਦੇ ਮਹੀਨੇ, ਤਾਂ ਹੁਣ ਜਿਹੜੀ ਹੈ ਸਾਉਣ ਦੇ ਮਹੀਨੇ 'ਚ ਵੀ ਨਜ਼ਰ ਆਏਗੀ।
ਚਲੋ ਆ ਜਾਓ, ਬਤਾ ਦਿਓ।
ਦੋ ਦੋ ਵਾਰੀ ਹੈ ਪੂਰਾ ਇਲਾਕਾ ਕੀ ਪੂਰੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਪੂਰੇ ਤਕਰੀਬਨ ਪੰਜਾਬ ਦੇ ਵਿੱਚੋਂ ਸੰਗਤਾਂ ਆਉਂਦੀਆਂ ਵਾ। ਤਾਂ ਕੱਲ ਤੁਹਾਡੇ ਨਾਲ ਅਸੀਂ ਲਾਈਵ ਹੋਵਾਂਗੇ ਆਪਣੇ ਇਹੀ Y G T V channel ਤੇ। ਤਾਂ ਮਿਲਾਂਗੇ ਤੁਹਾਨੂੰ ਕੱਲ ਰਾਤੀ ਨੌ ਵਜੇ।
ਦੇਖੋ ਮੈਨੂੰ ਘਰ।
ਮੇਰੇ ਨਾਲ ਮੇਰਾ ਮਨਦੀਪ ਸਿੰਘ ਦੋਸਤ ਔਰ ਮੈਂ ਤੁਹਾਡਾ ਆਪਣਾ ਹੋਸਟ ਅਜੇ ਸ਼ਿੰਗਾਰੀ। ਜੈ ਹਿੰਦ, ਮੇਰਾ ਭਾਰਤ।